ਜਲਦੇਵ ਸਿੰਘ ਧਾਰੀ ਦਾ ਰਵੇ ਕਾਕਣਾ ਜਿੰਨੇ ਚਾਲੀ ਤਾਜੀ ਫੂਟ ਘਟਨ ਕਰਨ ਆਏ ਜੇ ਇਸ ਸਕੂਲ ਦੇ ਵਿੱਚ 8 ਕਲਾਸਾਂ ਨੇ 8 ਤੇ 8 ਕਲਾਸਾਂ ਦੇ ਵਿੱਚ ਦੋ ਦੁਚਰਨੇ ਤੋਂ ਫਿਰ ਦੱਸੋ ਇਹ ਸਿੱਖਿਆ ਗ੍ਰੰਥੀ ਕਿੱਲੇ ਆਊਗੀ ਜਿਹੜੇ ਅਧਿਆਪਕ ਨੇ ਉਹਨਾਂ ਦੇ ਉੱਤੇ ਲਾਠੀ ਚਾਰਜ ਕਰ ਰਹੇ ਜੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ ਤੇ ਅੱਜ ਘਾਟੇ ਜਿਹੜਾ ਆ ਤੁਸੀਂ ਬਾਥਰਮਾ ਦਾ ਕਰਕੇ ਦੇ ਸਿੱਖਿਆ ਕ੍ਰਾਂਤੀ ਕਰ ਰਹੇ ਹੋ ਇਹ ਸਾਡਾ ਮੰਨਦਾ ਆ ਕਿ ਇਹ ਜਿਹੜੀ ਸਿੱਖਿਆ ਕ੍ਰਾਂਤੀ ਆ ਬਾਥਰਮਾ ਦਾ ਅਧਿਕਤ ਕਰਨਾ ਕਿ ਨਹੀਂ ਸਿੱਖਿਆ ਕ੍ਰਾਂਤੀ ਦਾ ਇਹਦੇ ਵਿੱਚੋਂ ਸਾਡੇ ਬੱਚਿਆਂ ਨੂੰ ਕਿਹੜੀ ਸਿੱਖਿਆ ਮਿਲਣੀ ਆ ਉਹ ਵੀ ਦੱਸ ਕੋਈ ਜੀ ਗੁੱਜਰ ਨੰਬਰ 2 ਤੇ ਸਾਡੀਆਂ ਭਾਣਾ ਸਾਡੇ ਕੋਲ ਆ ਲੰਭੂ ਔਰ ਕੋਈ ਬਣਾ ਦੇ ਨਾਲ ਗੱਲਬਾਤ ਹੋਈ ਤੇ ਭਗਵਾਨ ਤਮਾਨ ਸਰਕਾਰ ਨੇ ਸਾਡੀਆਂ ਬੀਬੀਆਂ ਭਰਾਵਾਂ ਦਾ ਵਾਦਾ ਕੀਤਾ ਸੀ ਵੀ ਹਰ ਮਹੀਨੇ ਹੇ 1000 ਰੁਪਇਆ ਤੁਹਾਡੇ ਕਾਊਂਟ ਵਿੱਚ ਆਊਗਾ ਇਹ ਵੀ ਦੱਸੋ ਪਾਓ ਕਿ ਦੰਨੀਆਂ ਬੀਬੀਆਂ ਦੇ 1000 ਰੁਪਇਆ ਪਾਇਆ ਕਿ ਨਹੀਂ ਦੱਸ ਕੇ ਜਾਓ ਗੁੱਜੇ ਨੰਬਰ ਦੇ ਉੱਤੇ ਜਿਹੜਾ ਮੰਰੇ ਦਾਸ ਜੀ ਮਾ ਉਹ ਐਸ ਵੇਲੇ ਤੱਤ ਪਈ ਰਹਾ ਸਾਡੀਆਂ ਬੀਬੀਆਂ ਬਸ ਕੇ ਗੀਆਂ ਨੇ ਜੈਕਾਰਾ ਹਾਜੀ ਸਰਦਾਰ ਬਲਦੇਵ ਸਿੰਘ ਮਹਿਦੀਆ ਜੀ ਭਾਈ ਸਾਡੀ ਗੱਲ ਸੁਣ ਕੇ ਜਦੋਂ ਜਿਹੜੇ ਲਾਏ ਭਾਈ ਜੀ ਕੋ ਜੀ ਸਾਡੇ ਜੀ ਜੁਦਾਬਾਦ ਕਰੋ ਜੁਦਾਬਾਦ ਮਹਿਦੀਆ ਮੁਰਦਾਬਾ ਮੁਰਦਾਬਾ ਜਲੇ ਜਾਰ ਮੁਰਦਾਬਾ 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 ਅੱਜ ਆਪਾਂ ਗੇ ਲੋਪੋਗੇ ਜੋਂ ਦੇ ਵਿੱਚ ਬਲਦੇਵ ਸਿੰਘ ਮਹਿਦੀਆ ਜਿਹੜੇ ਟਰਾਲੀ ਚੋਰ ਨੇ ਉਹ ਸਕੂਲਾਂ ਚ ਟਟੀਆਂ ਦੇ ਡੁਗਾਟਨ ਕਰਨ ਵਾਸਤੇ ਸਿੱਖਿਆ ਦੇ ਨਾਂ ਤੇ ਲੋਕਾਂ ਦੇ ਅੱਖਾਂ ਚ ਘੱਟਾ ਪਾ ਰਹੇ ਨੇ ਉਹਨਾਂ ਨੂੰ ਅੱਜ ਕਿਸਾਨ ਮਜ਼ਦੂਰ ਸ਼੍ਰੀ ਛੇਤੀ ਪੰਜਾਬ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਈ ਸੀ ਕਿ ਭਾਈ ਜਿਹੜੀਆਂ ਸਾਡੀਆਂ ਸ਼ੰਭੂ ਬਾਰਡਰ ਤੇ ਤੇ ਖਨੋਰੀ ਬਾਰਡਰ ਤੋਂ ਟਰਾਲੀਆਂ ਚੋਰੀ ਕੀਤੀਆਂ ਨੇ ਉਹ ਸਾਡੀਆਂ ਟਰਾਲੀਆਂ ਹੁਣ ਜਿਹੜੀਆਂ ਵਾਪਸ ਕੀਤੀਆਂ ਜਾਣ ਕਿਉਂਕਿ ਹੁਣ ਕਣਕ ਦਾ ਸੀਜ਼ਨ ਜਿਹੜਾ ਉਹ ਵੀ ਨੰਗ ਚੁੱਕਾ ਹੈ ਤੇ ਟਰਾਲੀਆਂ ਫ੍ਰੀ ਹੋ ਚੁੱਕੀਆਂ ਨੇ ਤੇ ਜਿਹੜੀਆਂ ਚੋਰੀ ਕੀਤੀਆਂ ਟਰਾਲੀਆਂ ਜਿਹੜੀਆਂ ਐ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਵਾਪਸ ਕੀਤੀਆਂ ਜਾਣ ਉਹ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਆ ਸਭ ਜਿਹੜੇ ਸਾਡੇ ਏਸੀ ਜਿਹੜੇ ਸਾਡੀਆਂ ਫ੍ਰਿਜਾਂ ਨੇ ਕਾਹੀ ਸਮਾਨ ਜਿਹੜਾ ਸਾਡੇ ਬਾਰਡਰਾਂ ਤੋਂ ਚੋਰੀ ਕੀਤਾ ਏ ਉਹਨਾਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਸਾਂ ਕਿ ਇਹ ਸਾਡਾ ਜਿਹੜਾ ਮੋਰਚਾ ਏ ਅਸੀਂ ਸੈਂਟਰ ਦੇ ਨਾਲ ਮੋਦੀ ਸਰਕਾਰ ਦੇ ਨਾਲ ਲੜ ਰਹੇ ਸੀ ਤੇ ਭਗਵੰਤ ਮਾਨ ਦੇ ਕੀ ਢਿੱਡ ਚ ਪੀੜ ਹੋਈ ਵੀ ਸਾਡੇ ਆਗੂਆਂ ਨੂੰ ਧੋਖੇ ਦੇ ਨਾਲ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰਨਾ ਤੇ ਰਾਤੋਂ ਰਾਤ ਸਾਡੇ ਮੋਰਚਿਆਂ ਨੂੰ ਜਾਣਨਾ ਇਹਨਾਂ ਦੀ ਕੀ ਢਿੱਡ ਪੀੜ ਹੋਈ ਸੀ ਇਹਨਾਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਅੱਜ ਅਸੀਂ ਬਲਦੇਵ ਸਿੰਘ ਮਹਿਦੀਏ ਦਾ ਘਰਾਓ ਕੀਤਾ ਜਿਹੜਾ ਇਹ ਲੋਪੋਗੇ ਅਧੀਨ ਪੈਂਦਾ ਪਿੰਡ ਕਲੋਨੀਆਂ ਦੇ ਵਿੱਚ ਵਿਗਾੜਨ ਕਰਨ ਵਾਸਤੇ ਟਟੀਆਂ ਦਾ ਆਇਆ ਸੀ ਉਹਨੂੰ ਅਸੀਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਸਾਂ ਪਰ ਉਹਨਾਂ ਨੇ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਹੋਏ ਚੋਰੀ-ਚੋਰੀ ਤੇ ਗੱਡੀ 'ਚ ਬਹਿ ਕੇ ਭੱਜ ਗਏ ਨੇ ਸਾਡੇ ਕਿਸੇ ਵੀ ਟਰਾਲੀ ਚੋਰ ਨੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤਾ ਧੰਨਵਾਦ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਹਾਂਜੀ ਕਰ ਲਓ ਕਰ ਲਓ